ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ 3-4 ਮਹੀਨੇ ਦਾ ਟਾਈਮ ਚਲੋ ਤੁਸੀਂ ਲੈ ਲਓ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ।
ਪਰ 3-4 ਮਹੀਨਿਆਂ ਦੇ ਵਿੱਚ ਆਪਾਂ ਪੰਜਾਬ ਦੀ ਹਰ ਕਿਸਮ ਦੀ ਜਨਤਾ ਨਾਲ ਗੱਲ ਕਰਕੇ ਉਹਨਾਂ ਦੇ ਸੁਝਾਅ ਲੈ ਲਈਏ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ।
ਇਹ ਸ਼ੱਕ ਪੈਦਾ ਹੋ ਰਿਹਾ ਹੈ ਵੀ ਇਹਨਾਂ ਤੇ ਕੋਈ ਦਬਾਅ ਹੈ।
ਫਿਰ ਸੰਧਵਾਂ ਸਾਹਿਬ ਕਹਿੰਦੇ ਵੀ ਚਲੋ ਥੋੜਾ ਜਿਹਾ ਸਮਾਂ ਹੋਰ ਵੱਧ ਲੈ ਹੀ ਲੈਂਦੇ ਆ ਤੇ ਇਹਨੂੰ 6 ਮਹੀਨੇ ਦੇ ਵਿੱਚ ਕਰ ਦਿੰਦੇ ਆ।
ਇਹ ਸਿਲੈਕਟ ਕਮੇਟੀ ਲੋਕਾਂ ਦੀ ਰਾਏ ਲੈ ਕੇ ਆਪਣੀ ਰਿਪੋਰਟ, ਮੈਂ ਕਹਿੰਦਾ ਆਪਾਂ ਥੋੜਾ ਸਮਾਂ ਹੋਰ ਲਾ ਲਈਏ, ਆਪਣੀ ਰਿਪੋਰਟ 6 ਮਹੀਨਿਆਂ ਦੇ ਅੰਦਰ ਅੰਦਰ ਪੇਸ਼ ਕਰੇ।
ਖਾਲਸਾ ਜੀ, ਦੇਖੋ ਜਿਹੜੀ ਸਾਡੀ ਬਦਕਿਸਮਤੀ ਹੈ ਨਾ, ਸੰਧਵਾਂ ਸਾਹਿਬ ਦੀ ਗੱਲ ਆਉਂਦੀ ਹੈ ਤਾਂ ਉਹ ਖੁਦ ਅੰਮ੍ਰਿਤਧਾਰੀ ਨੇ। ਮੋਰਚੇ ਦੇ ਵਿੱਚ ਪਹਿਲਾਂ ਕਿਹਾ ਸੀ ਵੀ 1 ਮਹੀਨੇ ਦਾ ਸਰਕਾਰ ਨੂੰ ਟਾਈਮ ਦਿਓ,
ਹਾਂਜੀ, ਆਪਾਂ ਪਾਠ ਰਖਾਵਾਂਗੇ।
ਪਾਠ ਰਖਾਵਾਂਗੇ,
ਮਹੀਨੇ ਡੇਢ ਮਹੀਨੇ ਬਾਅਦ ਗੁਰੂ ਕਰੇ ਮਿਹਰ, ਆਪਾਂ ਸ਼ੁਕਰਾਨੇ ਦਾ ਸਮਾਗਮ ਕਰਾਵਾਂਗੇ, ਸ਼ੁਕਰਾਨੇ ਦਾ। ਬੋਲੇ ਸੋ ਨਿਹਾਲ। ਤੇ ਜੇ ਨਹੀਂ ਹੁੰਦਾ ਤੇ ਫਿਰ ਇਹ ਕੀ ਲੈਣਾ ਇਹਨਾਂ ਸਰਕਾਰਾਂ ਤੋਂ?
ਤੇ ਜੇ ਨਾ ਕਰਿਆ ਕੁਛ ਤਾਂ ਮੈਂ ਵੀ ਤੁਹਾਡੇ ਵਿੱਚ ਬੈਠੂੰਗਾ।
ਸਰਕਾਰਾਂ ਤੋਂ ਫਿਰ ਆਪਾਂ ਕੀ ਲੈਣਾ?
ਕੀ ਲੈਣਾ ਹੈ ਬਾਈ ਜੀ, ਇਹਨਾਂ ਤੇ ਕੋਈ ਭਰੋਸਾ ਨਹੀਂ। ਜਦੋਂ ਅੰਮ੍ਰਿਤਧਾਰੀ ਬੰਦਾ ਜ਼ਬਾਨ ਕਰਕੇ ਮੁੱਕਰ ਗਿਆ ਤਾਂ ਹੋਰ ਤਾਂ ਬਾਕੀ ਤਾਂ ਕੱਚੇ ਨੇ ਨਾ।
ਪਰ ਉਹਨਾਂ ਨੇ ਉੱਥੇ ਚੇਅਰ ਦੇ ਉੱਤੇ ਬਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਨਮੁਖ ਹੋ ਕੇ ਜਾਂ ਮੁੱਖ ਰੱਖਦੇ ਹੋਏ ਅਰਦਾਸ ਕੀਤੀ ਹੈ, ਅਜਿਹੇ ਸ਼ਬਦ ਉਹਨਾਂ ਦੇ ਸੀ।
ਕਿ ਸੱਚਾ ਪਾਤਸ਼ਾਹ ਜਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਜਿਸ ਤਰ੍ਹਾਂ ਆਪ ਜੀ ਦਾ ਹੁਕਮ ਹੈ, ਸਾਰਿਆਂ ਦੇ ਵਿਚਾਰ ਨਾਲ ਲੈ ਕੇ ਇਸ ਕਾਨੂੰਨ ਨੂੰ ਅੱਗੇ ਲੈ ਕੇ ਜਾਈਏ।
ਬੇਨਤੀ ਕਰਦਾ ਜਥੇਦਾਰ ਸਾਹਿਬ, ਬੇਨਤੀ ਹੈ ਤੁਹਾਡੇ ਚਰਨਾਂ 'ਚ, ਕੁਰਸੀ ਤੇ ਬਹਿ ਕੇ ਬਿਆਨ ਦੇਣੇ ਬੜੇ ਸੌਖੇ ਹੈ, ਅਕਾਲੀ ਫੂਲਾ ਸਿੰਘ ਬਣ ਕੇ ਗਰਾਊਂਡ ਤੇ ਆਓ ਜੇ ਬੇਅਦਬੀਆਂ ਰੁਕਵਾਉਣੀਆਂ, ਨਹੀਂ ਦੋਸ਼ੀ ਪਾਏ ਜਾਓਗੇ। ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਗਰਾਊਂਡ ਤੇ ਆਓ, ਕੁਰਸੀਆਂ ਤੇ ਬੈਠ ਕੇ ਬਿਆਨ ਨਾ ਜਾਰੀ ਕਰੋ।
ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀਆਂ ਵੀ ਗੱਲਾਂ ਆਪਣੇ ਵਰਗੀਆਂ ਲੱਗੀਆਂ ਜਜ਼ਬਾਤੀ?
ਮੁੱਖ ਮੰਤਰੀ ਸਾਹਿਬ ਐਕਟਰ ਨੇ, ਐਕਟਿੰਗ ਬੜੀ ਤਕੜੀ ਕਰਦੇ ਆ। 3.5 ਸਾਲ ਦੇ ਵਿੱਚ ਮੈਨੂੰ ਲੱਗਦਾ ਵੀ 200 ਤੋਂ ਲੈ ਕੇ 250 ਬੇਅਦਬੀ ਹੋ ਗਈ, ਉਹਦਾ ਜ਼ਿੰਮੇਵਾਰ ਕੌਣ ਹੈ? ਸਿਲੈਕਟ ਕਮੇਟੀ ਨੂੰ ਭੇਜਿਆ ਰਾਏ ਲੈਣ ਵਾਸਤੇ, ਉਦੋਂ ਅੱਗੇ ਕਿੰਨਾ ਟਾਈਮ ਲੱਗਦਾ? ਫਿਰ ਇਹ ਵਿਧਾਨ ਸਭਾ ਚੋਂ ਪਾਸ ਹੋਣਾ, ਫਿਰ ਇਹ ਜਾਣਾ ਰਾਜਪਾਲ ਦੇ ਕੋਲ
ਜੀ।
ਫਿਰ ਰਾਜਪਾਲ ਕਿੰਨਾ ਟਾਈਮ ਖਾਊਗਾ? ਉਸ ਸਮੇਂ ਦੇ ਵਿੱਚ ਜਿੰਨੀਆਂ ਬੇਅਦਬੀਆਂ ਹੋਈਆਂ ਹੋਣਗੀਆਂ ਉਹਦੀ ਜ਼ਿੰਮੇਵਾਰੀ ਚੱਕਦੇ ਨੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਜ਼ਿੰਮੇਵਾਰੀ ਚੱਕ ਲੈਣ, ਮੈਂ ਥੱਲੇ ਆ ਜਾਣਾ।
ਤੁਹਾਨੂੰ ਕਿਤੇ ਇਦਾਂ ਦਾ ਕੋਈ ਇਤਰਾਜ਼ ਤਾਂ ਨਹੀਂ ਕਿ ਟਾਵਰ ਦੇ ਉੱਤੇ ਮੈਂ ਚੜ੍ਹਿਆ ਰਿਹਾ ਪਰ ਆਮ ਆਦਮੀ ਪਾਰਟੀ ਨੇ ਜਾਂ ਸਰਕਾਰ ਨੇ ਜਾਂ ਸਦਨ ਦੇ ਵਿੱਚ ਮੇਰਾ ਤਾਂ ਕੋਈ ਜ਼ਿਕਰ ਹੀ ਨਹੀਂ ਹੋਇਆ, ਮੇਰਾ ਨਾਂ ਹੀ ਨਹੀਂ ਲਿਆ ਗਿਆ, ਕ੍ਰੈਡਿਟ ਕੋਈ ਹੋਰ ਹੀ ਲੈ ਜਾਊਗਾ?
200-200 ਕਰੋੜ ਦੇ ਵੀ ਲਾਲਚ ਆ ਗਏ।
ਤੁਹਾਨੂੰ ਆਫਰਾਂ ਆਈਆਂ?
ਹਾਂਜੀ ਆਈਆਂ, ਠੋਕ ਕੇ ਆਈਆਂ।
ਪਰ ਗੁਰਜੀਤ ਸਿੰਘ ਨਾ ਤਾਂ ਬਕਿਆਊ ਹੈ, ਨਾ ਕਿਸ ਤੋਂ ਪੈਸੇ ਇਕੱਠੇ ਕਰੇ ਨੇ।
ਤੇ ਤੁਸੀਂ ਹੁਣ ਫਿਰ ਦਵਾਈਆਂ ਲੈਣੀਆਂ ਜਾਂ ਪ੍ਰਸ਼ਾਦਾ ਛਕਣਾ ਸ਼ੁਰੂ ਕਰੋਗੇ, ਫਿਰ ਇਸ ਤੋਂ ਬਾਅਦ ਕੀ ਕਰੋਗੇ ਜੀ ਹੁਣ?
ਹੁਣ ਨਾ ਮੈਂ ਇੱਕ ਲਾਸਟ ਕਦਮ ਚੱਕਣ ਜਾ ਰਿਹਾ।
ਬੇਅਦਬੀ ਦੇ ਖਿਲਾਫ ਕਾਨੂੰਨ ਬਣਾਉਣ ਨੂੰ ਲੈ ਕੇ ਭਾਈ gurjit singh fozi ਲੰਮੇ ਸਮੇਂ ਤੋਂ ਟਾਵਰ ਦੇ ਉੱਤੇ ਚੜ੍ਹੇ ਹੋਏ, ਮੋਰਚਾ ਲੱਗਿਆ ਹੋਇਆ ਸਮਾਣੇ ਦੇ ਵਿੱਚ, ਜਿਸ ਤੋਂ ਬਾਅਦ ਸਰਕਾਰ ਦੇ ਨਾਲ ਗੱਲਬਾਤ ਹੁੰਦੀ ਹੈ ਤੇ ਸਰਕਾਰ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਅਸੀਂ ਇਹ ਕਾਨੂੰਨ ਲੈ ਕੇ ਆਵਾਂਗੇ। ਪਰ ਬੀਤੇ ਦਿਨੀ ਜਦੋਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਹ ਕਾਨੂੰਨ ਦੇ ਲਈ ਮਤਾ ਪੇਸ਼ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ 6 ਮਹੀਨੇ ਦਾ ਸਮਾਂ ਲਿਆ ਜਾਂਦਾ ਕਿ ਸਿਲੈਕਟ ਕਮੇਟੀ ਦੇ ਕੋਲ ਇਹ ਕਾਨੂੰਨ ਜਾਊਗਾ। ਹੁਣ ਭਾਈ gurjit singh fozi ਇਸ ਮਸਲੇ ਬਾਰੇ ਕੀ ਸੋਚਦੇ ਆ, ਕਿਸ ਤਰ੍ਹਾਂ ਦੀਆਂ ਉਹਨਾਂ ਦੀਆਂ ਭਾਵਨਾਵਾਂ ਹੈ ਜਾਂ ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਆ, ਉਸ ਬਾਰੇ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਭਾਈ gurjit singh fozi ਜੀ ਜੁੜ ਚੁੱਕੇ ਆ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਜੀ, ਸਿਹਤਾਂ ਕਿਵੇਂ ਪਹਿਲਾਂ ਇਹ ਦੱਸੋ ਜੀ।
ਗੁਰੂ ਸਾਹਿਬ ਦੀ ਕਿਰਪਾ ਜੀ, ਸਿਹਤਾਂ ਦਾ ਚਲੋ ਕਾਫੀ ਜ਼ਿਆਦਾ ਬਿਮਾਰੀਆਂ ਨੇ ਘੇਰਿਆ ਹੋਇਆ, ਪਰ ਦਿਮਾਗ ਵੱਲੋਂ, ਦਿਲ ਵੱਲੋਂ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ ਜੀ।
ਤੇ ਤੁਸੀਂ ਜਿਸ ਕਾਰਜ ਨੂੰ ਲੈ ਕੇ ਟਾਵਰ ਦੇ ਉੱਤੇ ਮੋਰਚਾ ਲਾਇਆ ਸੀ, ਕੁਝ ਕਦਮ ਤਾਂ ਉਹਦੇ ਵੱਲ ਹੁਣ ਸਰਕਾਰ ਨੇ ਵੀ ਵਧਾਏ ਆ ਤੇ ਪੇਸ਼ ਕੀਤਾ ਗਿਆ ਮਤਾ, ਉਸ ਤੋਂ ਬਾਅਦ 6 ਮਹੀਨੇ ਦਾ ਸਿਲੈਕਟ ਕਮੇਟੀ ਕੋਲ ਜਾਣ ਦਾ ਸਮਾਂ ਜਿਹੜਾ ਹੈਗਾ ਉਹ ਦਿੱਤਾ ਗਿਆ, ਤੇ ਤੁਸੀਂ ਇਸ ਕਦਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ ਵੀਰ ਜੀ, ਚਲੋ ਜਿੱਥੇ ਤੱਕ ਵੀ ਸਰਕਾਰ ਪਹੁੰਚੀ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਆਪਣੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀ, 28 ਜੂਨ ਨੂੰ ਮੀਟਿੰਗ ਹੋਈ ਸੀ, ਆਪ ਜੀ ਨੂੰ ਪਤਾ ਹੀ ਹੈ
ਜੀ,
ਮੁੱਖ ਮੰਤਰੀ ਸਾਹਿਬ ਨਾਲ
ਜੀ।
ਤਾਂ ਉਹਨਾਂ ਨੇ ਭਰੋਸਾ ਦਿੱਤਾ ਸੀ ਵੀ ਅਸੀਂ ਸਪੈਸ਼ਲ ਸੈਸ਼ਨ ਸੱਦ ਕੇ ਇਸ ਬਿੱਲ ਨੂੰ ਪਾਸ ਕਰਾਂਗੇ
ਜੀ।
ਲੇਕਿਨ ਧੰਨਵਾਦ ਦੇ ਨਾਲ ਨਾਲ ਇੱਕ ਤਾੜਨਾ ਵੀ ਹੈ ਸਰਕਾਰ ਨੂੰ ਵੀ ਇਹਨੂੰ ਠੰਡੇ ਬਸਤੇ ਦੇ ਵਿੱਚ ਤੁਸੀਂ 6 ਮਹੀਨਿਆਂ ਲਈ ਪਾਤਾ, ਉਹ ਬਹੁਤ ਗਲਤ। ਉਹ ਸਾਨੂੰ ਇਹ ਸ਼ੱਕ ਪੈਦਾ ਹੋ ਰਿਹਾ ਹੈ ਵੀ ਇਹਨਾਂ ਤੇ ਕੋਈ ਦਬਾਅ ਹੈ, ਕਿਉਂਕਿ ਇਹ ਮੰਗ ਅੱਜ ਦੀ ਨਹੀਂ ਹੈਗੀ।
ਹੂੰ।
2015 ਦੇ ਵਿੱਚ ਜਦੋਂ ਬੇਅਦਬੀਆਂ ਸ਼ੁਰੂ ਹੋਈਆਂ ਸੀ, ਉਦੋਂ ਹੀ ਸਿੱਖ ਸੰਗਤ ਵੱਲੋਂ ਤੇ ਦੂਜੇ ਧਰਮਾਂ ਵੱਲੋਂ, ਸਾਰਿਆਂ ਵੱਲੋਂ ਇਹ ਮੰਗ ਸੀ ਵੀ ਸਖਤ ਕਾਨੂੰਨ ਇੱਕ ਐਸਾ ਬਣ ਜੇ ਜਿਹਦੇ ਨਾਲ ਬੇਅਦਬੀਆਂ ਤੇ ਠੱਲ ਪਈ
ਜੀ ਜੀ।
ਚਲੋ ਕਾਨੂੰਨ ਸਖਤ ਹੈ, ਬਹੁਤ ਵਧੀਆ, ਉਮਰ ਭਰ ਵਾਸਤੇ ਬੰਦੇ ਨੂੰ ਜੇਲ੍ਹ 'ਚ ਰਹਿਣਾ ਪਊਗਾ, ਕੋਈ ਜ਼ਮਾਨਤ ਨਹੀਂ, ਕੋਈ ਫਰਲੋ ਨਹੀਂ। ਲੇਕਿਨ ਇਹਨੂੰ ਲਾਗੂ ਕਰਨ ਦੇ ਵਿੱਚ ਸਰਕਾਰ ਨੂੰ ਦਿੱਕਤ ਕੀ ਹੈ? ਤਾਂ ਹੁਣ ਜਿਹੜੀ ਸਥਿਤੀ ਸਤਨਾਮ ਸਿੰਘ ਜੀ ਬਣੀ ਹੋਈ ਹੈ ਉਹ ਇਹ ਹੈ ਵੀ ਇਹ 6 ਮਹੀਨਿਆਂ ਦੇ ਠੰਡੇ ਬਸਤੇ 'ਚ ਪਾਤਾ, ਸਰਕਾਰ ਦਾ ਰਹਿ ਗਿਆ ਸਵਾ ਸਾਲ।
ਤਾਂ ਉਹ 6 ਮਹੀਨਿਆਂ ਤੋਂ ਬਾਅਦ ਫੇਰ ਇੱਕ ਰਾਜਨੀਤੀ ਖੇਡੀ ਜਾਣੀ ਹੈ, ਫੇਰ ਉਹਨੂੰ ਅੱਗੇ ਪਾ ਦੇਣਗੇ, ਤੁਸੀਂ ਇਹ ਦੇਖ ਲਿਓ। ਤਾਂ ਮੈਨੂੰ ਕਾਫੀ ਜ਼ਿਆਦਾ ਕੱਲ ਸਰਕਾਰ ਵੱਲੋਂ ਵੀ ਅਫਸਰ ਆਏ ਸੀ ਵੀ ਤੁਸੀਂ ਮੋਰਚਾ ਜਿੱਤ ਲਿਆ ਜੀ, ਆਜੋ ਥੱਲੇ। ਮੈਂ ਭਾਈ ਇਹ ਮੋਰਚਾ ਜਿੱਤਿਆ ਨਹੀਂ ਹੈਗਾ, ਮੋਰਚੇ ਦੀ ਅਸਲ ਦੇ ਵਿੱਚ ਸ਼ੁਰੂਆਤ ਹੋਈ ਹੈ।
ਤੁਹਾਨੂੰ ਕੋਈ ਵਧਾਈਆਂ ਦੇ ਸੰਦੇਸ਼ ਆਏ, ਕੋਈ ਫੋਨ ਕਾਲਾਂ ਆਈਆਂ ਕਿ ਤੁਹਾਡੇ ਕਰਕੇ ਚਲੋ ਇਸ ਪਾਸੇ ਵੱਲ ਕੋਈ ਕਦਮ ਵਧੇ? ਕਿਸ ਤਰ੍ਹਾਂ ਦੇ ਰਿਐਕਸ਼ਨ ਸੀ ਜਦੋਂ ਇਹ ਸਾਰਾ ਕੁਝ ਹੁੰਦਾ ਹੈ ਜੀ?
ਨਹੀਂ ਬਾਈ ਜੀ ਨਹੀਂ, ਕਿਸੇ ਦਾ ਕੋਈ ਫੋਨ ਨਹੀਂ। ਮੈਂ ਜੇ ਦਿਲ ਦੀ ਗੱਲ ਦੱਸਾਂ, ਸਾਡਾ ਜਿਹੜੇ ਸਿੱਖ ਆਗੂ ਨੇ ਉਹ ਚਾਹੁੰਦੇ ਹੀ ਨਹੀਂ ਇਹ ਕਾਨੂੰਨ ਬਣੇ। ਹੋਰ ਦੱਸੋ, ਸਿੱਖ ਪਾਰਟੀਆਂ ਨੇ ਸਾਡੀਆਂ, ਅਕਾਲੀ ਦਲ ਹੋ ਗਈ, ਕੋਈ ਵੀ ਹੈ, ਤਾਂ ਤੁਸੀਂ ਇਹ ਦੇਖੋ ਸਤਨਾਮ ਸਿੰਘ ਜੀ, ਜਦੋਂ ਸਰਕਾਰ ਨੇ ਐਲਾਨ ਕੀਤਾ ਸੀ
ਜੀ
ਕਾਨੂੰਨ ਬਣਾਉਣ ਦਾ, ਤਾਂ ਕਿਵੇਂ ਇੰਦਰਾ ਦੇ ਪੁੱਤ ਰਾਜੇ ਵੜਿੰਗ ਵਰਗੇ ਬਾਹਰ ਨਿਕਲੇ ਵਿਰੋਧ ਦੇ ਵਿੱਚ, ਉਹਨਾਂ ਨੇ ਬਿਆਨ ਜਾਰੀ ਕਰਿਆ ਆਪਦਾ। ਪਰ ਸਾਡੇ ਵਾਲਿਆਂ ਦਾ ਮੂੰਹ ਟੁੱਟ ਜੇ, ਕਿਸੇ ਨੇ ਹੱਕ ਦੇ ਵਿੱਚ ਬਿਆਨ ਹੀ ਨਹੀਂ ਦਿੱਤਾ, ਉਹਨਾਂ ਦੀ ਵਿਰੋਧਤਾ ਹੀ ਨਹੀਂ ਕਰੀ ਕਿਸੇ ਸਿੱਖ ਆਗੂ ਨੇ, ਨਾ SGPC ਨੇ, ਨਾ ਕਿਸੇ ਜਥੇਦਾਰ ਨੇ, ਨਾ ਕਿਸੇ ਸਾਡੇ ਹੋਰ ਪਾਰਟੀਆਂ ਦੇ, ਕਿਸੇ ਨੇ ਵੀ ਵਿਰੋਧ ਨਹੀਂ ਕੀਤਾ ਉਹਨਾਂ ਦਾ। ਤਾਂ ਇਹਦਾ ਮਤਲਬ ਤਾਂ ਇਹੀ ਹੈ ਨਾ ਵੀ ਉਹ ਕਾਨੂੰਨ ਚਾਹੁੰਦੇ ਨਹੀਂ ਹੈਗੇ। ਮੈਨੂੰ ਤਾਂ ਵਧਾਈਆਂ ਦੀ ਗੱਲ ਬਹੁਤ ਦੂਰ ਦੀ ਹੈ ਜੀ।
ਮੁੱਖ ਮੰਤਰੀ ਸਾਹਿਬ ਨਾਲ ਜਦੋਂ ਤੁਹਾਡੀ ਗੱਲ ਹੋਈ ਸੀ ਜਾਂ ਜਥੇਬੰਦੀ ਦੇ ਕੁਝ ਆਗੂ ਗਏ ਸੀ, ਉਹਨਾਂ ਦੀ ਸੰਤੁਸ਼ਟੀ ਹੋਈ ਸੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ? ਵੈਸੇ ਕਿਸ ਤਰ੍ਹਾਂ ਦੀ ਗੱਲਬਾਤ ਰਹੀ ਸੀ ਉਹ?
ਦੇਖੋ ਜੀ, ਮੁੱਖ ਮੰਤਰੀ ਸਾਹਿਬ ਨੇ ਜੋ ਮੈਨੂੰ ਸੁਨੇਹਾ ਲਵਾਇਆ ਸੀ ਉਹ ਇਹ ਲਵਾਇਆ ਸੀ ਵੀ ਤੁਸੀਂ ਦਵਾਈ ਖਾਓ, ਰੋਟੀ ਪਾਣੀ ਸ਼ੁਰੂ ਕਰੋ, ਆਪਣਾ ਸੁਪਨਾ ਜਿਹੜਾ ਲੈ ਕੇ ਚੜ੍ਹੇ ਹੋ ਅੱਖੀਂ ਪੂਰਾ ਹੁੰਦਾ ਦੇਖੋ
ਜੀ,
ਇੰਨਾ ਕੁ ਵਿਸ਼ਵਾਸ ਦਿੱਤਾ ਸੀ। ਚਲੋ ਇੱਥੇ ਤੱਕ ਲਿਆਏ ਨੇ ਕਾਨੂੰਨ ਨੂੰ, ਇਹ ਵੀ ਸਾਡੀ ਬਹੁਤ ਵੱਡੀ ਪ੍ਰਾਪਤੀ ਹੈ।
ਤੇ ਤੁਸੀਂ ਹੁਣ ਫਿਰ ਦਵਾਈਆਂ ਲੈਣੀਆਂ ਜਾਂ ਪ੍ਰਸ਼ਾਦਾ ਛਕਣਾ ਸ਼ੁਰੂ ਕਰੋਗੇ, ਫਿਰ ਇਸ ਤੋਂ ਬਾਅਦ ਕੀ ਕਰੋਗੇ ਜੀ ਹੁਣ?
ਹਾਂ ਵੀਰੇ ਹਾਂ, ਮੈਂ ਰਹਿਬੜੀ ਦੇਖੋ ਹੁਣ ਨਾ ਮੈਂ ਇੱਕ ਲਾਸਟ ਕਦਮ ਚੱਕਣ ਜਾ ਰਿਹਾ
ਜੀ।
ਜਿਵੇਂ ਆਪਣੇ ਪੁਰਾਤਨ ਸਿੰਘਾਂ ਨੇ ਤੋਪ ਦਾ ਪਹੀਆ ਟੁੱਟ ਗਿਆ ਸੀ
ਜੀ,
ਤਾਂ ਉੱਥੇ ਸਿੰਘਾਂ ਦੀ ਰਾਏ ਬਣੀ ਵੀ ਇਹ ਤੋਪ ਤਾਂ ਚੱਲ ਸਕਦੀ ਹੈ ਜੇ ਪਹੀਏ ਦੀ ਜਗ੍ਹਾ ਸਿੰਘ ਆਪਦਾ ਮੋਢਾ ਦੇਣਾ
ਜੀ।
ਸ਼ਹੀਦੀਆਂ ਤੋਂ ਨਾ ਸਾਡੇ ਪੁਰਾਤਨ ਸਿੰਘ ਡਰੇ ਸੀ ਉਹਨਾਂ ਨੇ ਤੋਪ ਨੂੰ ਮੋਢਾ ਦਿੱਤਾ ਸੀ।
ਜੀ,
ਮੈਂ ਇਸ ਕਾਨੂੰਨ ਨੂੰ ਮੋਢਾ ਦਿੰਦਾ ਹੋਇਆ ਕੋਈ ਸਖਤ ਫੈਸਲਾ ਲਊਂਗਾ ਆਉਣ ਵਾਲੇ ਦਿਨਾਂ ਦੇ ਵਿੱਚ। ਜਿਹੜੀ ਟੀਮ ਥੱਲੇ ਕੰਮ ਕਰ ਰਹੀ ਹੈ, ਭਾਈ ਗੁਰਪ੍ਰੀਤ ਸਿੰਘ ਗੁਰੀ ਕੋਆਰਡੀਨੇਟਰ, ਭਾਈ ਤਲਵਿੰਦਰ ਸਿੰਘ ਔਲਖ ਬਾਕੀ ਜਿੰਨੇ ਵੀ ਸੱਜਣ ਉਹਨਾਂ ਦੇ ਨਾਲ ਹੋਰ ਨੇ, ਉਹਨਾਂ ਨੇ ਮੈਨੂੰ ਕੱਲ ਸਖਤ ਫੈਸਲਾ ਲੈਣ ਤੋਂ ਰੋਕਿਆ।
ਜੀ,
ਇੱਕ ਹਫ਼ਤੇ ਦਾ 10 ਦਿਨ ਦਾ ਮੇਰੇ ਤੋਂ ਟਾਈਮ ਮੰਗਿਆ।
ਜੇ ਇਹਦੇ ਵਿੱਚ ਸਰਕਾਰ ਘੱਟ ਸਮੇਂ ਦੇ ਵਿੱਚ ਇਸ ਕਾਨੂੰਨ ਨੂੰ ਵਿਧਾਨ ਸਭਾ ਦੇ ਵਿੱਚ ਆਉਣ ਵਾਲੇ ਸੈਸ਼ਨ ਦੇ ਵਿੱਚ ਪਾਸ ਕਰਦੀ ਹੈ ਤਾਂ ਠੀਕ ਹੈ ਜੀ, ਨਹੀਂ ਫਿਰ ਆਪਾਂ ਜਿਵੇਂ ਕਹਿੰਦੇ ਆ ਮੋਢਾ ਲਾਉਣ ਨੂੰ ਤਿਆਰ ਆ। ਨਾ ਮੌਤ ਤੋਂ ਪਹਿਲਾਂ ਡਰ ਕੇ ਚੜੇ ਸੀ, ਨਾ ਅੱਜ ਡਰਦੇ।
ਪਰ ਬਾਈ ਜੀ, ਇੱਕ ਗੱਲ ਹੋਰ ਹੈ ਕਿ ਕਾਨੂੰਨ ਬਹੁਤ ਹੁਣ ਨੇੜੇ ਆ ਚੁੱਕਿਆ। ਹੁਣ ਤੁਹਾਨੂੰ ਲੱਗਦਾ ਵੀ ਸਖਤ ਫੈਸਲੇ ਦੀ ਇਸ ਸਮੇਂ ਵੀ ਜ਼ਰੂਰਤ ਆ? ਕਿਉਂਕਿ ਹੁਣ 6 ਮਹੀਨੇ ਦਾ ਸਮਾਂ ਉਹਨਾਂ ਨੇ ਕਿਹਾ ਵੀ ਅਸੀਂ ਇਸ ਕਰਕੇ ਲੈ ਰਹੇ ਹਾਂ ਕਿਉਂਕਿ ਗੁਰੂ ਸਾਹਿਬ ਨੂੰ ਸਾਰੇ ਮੰਨਣ ਵਾਲੇ ਆ, ਤੇ ਉਹ ਵੀ ਸੋਚਦੇ ਹੋਣਗੇ ਵੀ ਚਲੋ ਸਾਡੇ ਤੱਕ ਜੇ ਇਹ ਗੱਲ ਆਈ ਆ, ਅਸੀਂ ਆਪਣੀ ਰਾਏ ਦੇਣ ਦੇ ਯੋਗ ਹੋਏ ਆ, ਤਾਂ ਸਾਡੇ ਵੀ ਚੰਗੇ ਭਾਗ ਆ। ਹਰ ਬੰਦੇ ਨੂੰ ਆਪਣੀ ਰਾਏ ਇਹਦੇ ਵਿੱਚ ਰੱਖਣ ਦਾ ਅਧਿਕਾਰ ਹੋਣਾ ਚਾਹੀਦਾ ਜੀ।
ਜ਼ਰੂਰੀ ਹੈ ਜੀ, ਲੇਕਿਨ ਇੰਨਾ ਲੰਮਾ ਸਮਾਂ ਉਹ ਖਤਰੇ ਦੀ ਘੰਟੀ ਹੈ। ਮੈਂ ਜੋ ਸਖਤ ਫੈਸਲੇ ਦੀ ਗੱਲ ਕਰ ਰਿਹਾ, ਮੈਨੂੰ ਇਹ ਹੈ ਵੀ ਕਿਤੇ ਜਿੱਤੀ ਬਾਜੀ ਨਾ ਹਾਰ ਜੀ। ਜੇ ਗੁਰਜੀਤ ਸਿੰਘ ਕੋਈ, ਜਿਵੇਂ ਹੁਣ ਕੱਲ ਮੈਨੂੰ ਥੱਲੇ ਲਾਉਣ ਵਾਸਤੇ ਆਏ ਸੀ ਜੇ ਮੈਂ ਕੋਈ ਹੁਣ ਆਪਦੀ ਜ਼ਿੰਦਗੀ ਬਾਰੇ ਸੋਚਣ ਲੱਗ ਗਿਆ ਤਾਂ ਇਹ ਮੋਰਚਾ ਲਾਏ ਦਾ ਵੀ ਕੋਈ ਫਾਇਦਾ ਨਹੀਂ।
ਜੀ,
ਕਾਨੂੰਨ ਜਿਵੇਂ ਪਹਿਲਾਂ 18 ਵਾਲਾ ਲਟਕ ਰਿਹਾ, ਉਵੇਂ ਹੀ ਇਹ ਲਟਕੀ ਜਾਊਗਾ, ਕਿਉਂਕਿ ਉੱਪਰ ਬੀਜੇਪੀ ਸਰਕਾਰ ਹੈ। ਬੀਜੇਪੀ ਦੇ ਜਿੰਨੇ ਵੀ ਬੁਲਾਰੇ ਡਿਬੇਟਾਂ ਦੇ ਵਿੱਚ ਬੋਲ ਰਹੇ ਨੇ, ਉਹ ਨਹੀਂ ਚਾਹੁੰਦੇ ਵੀ ਇਹ ਕਾਨੂੰਨ ਬਣੇ।
ਤੁਸੀਂ ਵਿਧਾਨ ਸਭਾ ਦੀ ਕਾਰਵਾਈ ਦੇਖੀ ਜੀ ਵੈਸੇ?
ਕਾਰਵਾਈ ਦੇਖੀ ਸੀ, ਬੜੇ ਸੋਹਣੀ ਕਾਰਵਾਈ ਹੋਈ ਹੈ, ਸਾਰੇ ਹੱਕ ਦੇ ਵਿੱਚ ਬੋਲੇ ਨੇ।
ਬੜੇ ਸ਼ਬਦ ਵੀ ਬੜੇ ਸਤਿਕਾਰਤ ਰਹੇ ਜੀ ਉੱਥੇ।
ਬਿਲਕੁਲ ਜੀ, ਬਿਲਕੁਲ।
ਭਰੋਸੇਯੋਗਤਾ ਵੱਜਦੀ ਹੈ ਤੁਹਾਡੀ ਉੱਥੇ, ਭਰੋਸਾ ਵੱਜਦਾ ਤੁਹਾਡਾ ਉਹ ਕਾਰਵਾਈ ਦੇਖ ਕੇ?
ਦੇਖੋ ਖਾਲਸਾ ਜੀ, ਭਰੋਸਾ ਤਾਂ ਬਣਦਾ ਹੈ, ਲੇਕਿਨ ਨਾਲ ਸ਼ੱਕ ਵੀ ਹੈ।
ਹਾਂਜੀ।
ਦੇਖੋ, ਕੁਝ ਮੈਂਬਰ ਇਹ ਗੱਲ ਕਹਿ ਰਹੇ ਸੀ ਵੀ ਇਹ ਪਾਸ ਕਰਕੇ ਅੱਜ ਹੀ ਅੱਗੇ ਜਾਣਾ ਚਾਹੀਦਾ ਸੀ। ਕੁਝ ਮੈਂਬਰ ਠੰਡੇ ਬਸਤੇ ਚ ਪਵਾਉਣਾ ਚਾਹੁੰਦੇ ਸੀ, ਤੁਸੀਂ ਵੀ ਦੇਖਿਆ ਸਾਰਾ ਕਾਂਗਰਸੀ ਬੜੇ ਉਤਸ਼ਾਹ ਨਾਲ ਕਹਿ ਰਹੇ ਸੀ ਵੀ ਇਹਨੂੰ ਆਪਣਾ ਕਮੇਟੀ ਨੂੰ ਭੇਜਿਆ ਜਾਵੇ, ਜੋ ਵੀ ਬਣਾਈ ਹੈ ਇਹਨਾਂ ਨੇ,
ਜੀ। ਸਿਲੈਕਟ ਕਮੇਟੀ। ਹਾਂਜੀ,
ਸਿਲੈਕਟ ਕਮੇਟੀ ਨੂੰ ਭੇਜਿਆ ਜਾਵੇ। ਤਾਂ ਉਹ ਠੰਡੇ ਬਸਤੇ ਦੇ ਵਿੱਚ ਬਾਈ ਜੀ ਪਾ ਕੇ ਫਿਰ ਉਹ ਤਾਂ ਗਿੱਲਾ ਪੀਣਾ ਪਾ ਲਿਆ ਨਾ ਪਹਿਲਾਂ ਵਾਂਗੂ। ਦੇਖੋ, ਇੱਕ ਚੀਜ਼ ਦੇਖੋ ਸਤਨਾਮ ਸਿੰਘ ਜੀ, ਇਹ ਬਿੱਲ ਦੇ ਬਾਬਤ ਸਾਰੇ ਧਰਮਾਂ ਦੇ ਆਗੂ ਬੁਲਾਏ ਗਏ
ਜੀ,
ਡੀਆਈਜੀ ਨੇ, ਡੀਆਈਜੀ ਜਾਦਵ ਸਾਹਿਬ ਨੇ ਆਪਣਾ ਕੋਆਰਡੀਨੇਟਰ ਵੀ ਵਿੱਚ ਸੀ, ਇਮਾਮ ਸਾਹਿਬ ਮੁਸਲਮਾਨਾਂ ਦੇ ਲੁਧਿਆਣੇ ਵਾਲੇ, ਮਤਲਬ ਸਾਰੇ ਧਰਮਾਂ ਦੇ ਸੀ।
ਜੀ, ਜੀ,
ਉਹਨਾਂ ਨੇ ਆਪਣੀ ਸਹਿਮਤੀ ਪ੍ਰਗਟਾਈ ਸੀ। ਫਿਰ ਬਾਕੀ ਕੀ ਰਹਿ ਗਿਆ? ਹੁਣ ਜਿਹੜੀ ਆਮ ਆਵਾਮ ਹੈ ਉਹ ਤਾਂ ਖੁਸ਼ੀਆਂ ਨਾਲ ਇਹਨਾਂ ਦਾ ਸਵਾਗਤ ਕਰਦੀ ਆਮ ਆਦਮੀ ਪਾਰਟੀ ਦਾ। ਸਾਰੇ ਬਹੁਤ ਖੁਸ਼ ਸੀ। ਸਾਰੇ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ, ਬਾਹਰਲੇ ਦੇਸ਼ਾਂ ਦੇ ਵਿੱਚੋਂ ਸਿੰਘਾਂ ਦੇ ਬਹੁਤ ਫੋਨ ਆਏ, ਕਹਿੰਦੇ ਬਹੁਤ ਵੱਡਾ ਕਦਮ ਚੱਕ ਰਹੀ ਹੈ ਸਰਕਾਰ। ਅਸੀਂ ਇਹਨਾਂ ਦਾ ਗੱਡ ਕੇ ਸਵਾਗਤ ਕਰਦੇ, ਲੇਕਿਨ ਜਿਹੜਾ ਇਹਨਾਂ ਨੇ ਠੰਡੇ ਬਸਤੇ 'ਚ ਪਾਤਾ, ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੇਖੋ, ਇਹ ਬਦਨਾਮੀ ਖੱਟ ਰਹੇ ਨੇ ਉਸ ਗੱਲ ਤੇ।
ਤੇ ਹੁਣ
ਤਾਂ ਇਹ ਠੰਡੇ ਬਸਤੇ ਦੇ ਵਿੱਚੋਂ ਕੱਢ ਕੇ ਇਹ ਤੇ ਛੇਤੀ ਕਾਰਵਾਈ ਕਰੀ ਜਾਵੇ ਤਾਂ ਹੀ ਚੰਗਾ ਹੋਏਗਾ, ਨਹੀਂ ਉਹ ਬਾਅਦ ਚ ਫਿਰ ਬਿੱਲ ਬਣਾਏ ਦਾ ਵੀ ਕੋਈ ਫਾਇਦਾ ਨਹੀਂ।
ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ 3-4 ਮਹੀਨੇ ਦਾ ਟਾਈਮ ਚਲੋ ਤੁਸੀਂ ਲੈ ਲਓ, ਟਾਈਮ ਬਾਉਂਡ ਤੁਸੀਂ ਕਰ ਦਿਓ ਜੀ। ਫਿਰ ਸੰਧਵਾਂ ਸਾਹਿਬ ਕਹਿੰਦੇ ਵੀ ਚਲੋ ਥੋੜਾ ਜਿਹਾ ਸਮਾਂ ਹੋਰ ਵੱਧ ਲੈ ਹੀ ਲੈਂਦੇ ਆ ਤੇ ਇਹਨੂੰ 6 ਮਹੀਨੇ ਦੇ ਵਿੱਚ ਕਰ ਦਿੰਦੇ ਆ, 6 ਮਹੀਨੇ ਬਾਅਦ ਇਹਦੇ ਉੱਤੇ ਜੋ ਵਿਚਾਰ ਆਉਣੇ ਸਾਰਿਆਂ ਦੇ ਆ ਕੇ ਫਿਰ ਇਹਨੂੰ ਕਾਨੂੰਨ ਨੂੰ ਇੱਕ ਰੂਪ ਦੇਵਾਂਗੇ।
ਖਾਲਸਾ ਜੀ, ਦੇਖੋ ਜਿਹੜੀ ਸਾਡੀ ਬਦਕਿਸਮਤੀ ਹੈ ਨਾ, ਸੰਧਵਾਂ ਸਾਹਿਬ ਦੀ ਗੱਲ ਆਉਂਦੀ ਹੈ ਤਾਂ ਉਹ ਖੁਦ ਅੰਮ੍ਰਿਤਧਾਰੀ ਨੇ
ਜੀ।
ਉਹਨਾਂ ਨੇ ਇੱਕ ਮੋਰਚੇ ਦੇ ਵਿੱਚ ਪਹਿਲਾਂ ਕਿਹਾ ਸੀ ਵੀ 1 ਮਹੀਨੇ ਦਾ ਸਰਕਾਰ ਨੂੰ ਟਾਈਮ ਦਿਓ,
ਹਾਂਜੀ, ਆਪਾਂ ਪਾਠ ਰਖਾਵਾਂਗੇ,
ਪਾਠ ਰਖਾਵਾਂਗੇ, ਤੇ ਜੇ ਨਾ ਕਰਿਆ ਕੁਛ ਤਾਂ ਮੈਂ ਵੀ ਤੁਹਾਡੇ ਵਿੱਚ ਬੈਠੂੰਗਾ।
ਸਰਕਾਰਾਂ ਤੋਂ ਫਿਰ ਆਪਾਂ ਕੀ ਲੈਣਾ,
ਕੀ ਲੈਣਾ ਹੈ ਬਾਈ ਜੀ, ਇਹਨਾਂ ਤੇ ਕੋਈ ਭਰੋਸਾ ਨਹੀਂ। ਜਦੋਂ ਅੰਮ੍ਰਿਤਧਾਰੀ ਬੰਦਾ ਜ਼ਬਾਨ ਕਰਕੇ ਮੁੱਕਰ ਗਿਆ ਤਾਂ ਹੋਰ ਤਾਂ ਬਾਕੀ ਤਾਂ ਕੱਚੇ ਨੇ ਨਾ।
ਪਰ ਉਹਨਾਂ ਨੇ ਉੱਥੇ ਚੇਅਰ ਦੇ ਉੱਤੇ ਬਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਨਮੁਖ ਹੋ ਕੇ ਜਾਂ ਮੁੱਖ ਰੱਖਦੇ ਹੋਏ ਅਰਦਾਸ ਕੀਤੀ ਹੈ। ਅਜਿਹੇ ਸ਼ਬਦ ਉਹਨਾਂ ਦੇ ਸੀ ਕਿ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹ ਕਿਰਪਾ ਆਪ ਹੀ ਕਰਕੇ ਜਿਹੜਾ ਹੈਗਾ ਇਹ ਕਾਨੂੰਨ ਬਣਵਾ ਲਿਓ।
ਤੁਸੀਂ ਸਤਨਾਮ ਸਿੰਘ ਜੀ ਇਹ ਦੇਖੋ, ਇੱਥੇ ਅਪਰੰਪਾਰ ਕਿਰਪਾ ਹੈ ਗੁਰੂ ਦੀ। ਮੇਰੀ ਚੜਨ ਦੀ ਔਕਾਤ ਨਹੀਂ ਸੀ ਬੈਠਣ ਦੀ ਇੰਨਾ ਲੰਮਾ ਸਮਾਂ ਔਕਾਤ ਨਹੀਂ ਸੀ।
ਜੀ,
ਮੈਨੂੰ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਚੰਬੜੀਆਂ ਹੋਈਆਂ ਨੇ ਇਸ ਟਾਈਮ ਮੇਰੀਆਂ ਲੱਤਾਂ ਜਵਾਬ ਦੇ ਗਈਆਂ, ਮੇਰੇ ਤੋਂ ਖੜਾ ਨਹੀਂ ਇਸ ਟਾਈਮ ਹੋਇਆ ਜਾਂਦਾ।
ਜੀ।
ਮੈਂ ਅੱਜ ਸੰਗਤ ਦੇ ਵਿੱਚ ਬਹੁਤ ਲੰਮੇ ਸਮੇਂ ਬਾਅਦ ਆਇਆ ਤਾਂ ਮੈਂ ਦੱਸਣਾ ਨਹੀਂ ਚਾਹੁੰਦਾ ਸੀ, ਲੇਕਿਨ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਭਾਈ ਹੁਣ ਮੈਂ ਤੁਹਾਨੂੰ ਸੰਘਰਸ਼ ਕਰਕੇ ਦਿਖਾਤਾ, ਪਾਕ ਸਾਫ਼ ਸੰਘਰਸ਼, ਜਿਹਤੇ ਇੱਕ ਨਵੇਂ ਪੈਸੇ ਦਾ ਵੀ ਕੋਈ ਇਹ ਇਲਜ਼ਾਮ ਨਹੀਂ ਲਾ ਸਕਦਾ ਵੀ ਗੁਰਜੀਤ ਸਿੰਘ ਨੇ ਪੈਸੇ ਇਕੱਠੇ ਕਰੇ ਨੇ ਜਾਂ ਮੋਰਚਾ ਵੇਚ ਕੇ ਭੱਜ ਗਿਆ ਜਾਂ ਦਬ ਗਿਆ। ਜੋ ਸਾਡੇ ਪੁਰਾਤਨ ਸਿੰਘਾਂ ਨੇ ਸਿਰੜ ਦੇ ਨਾਲ ਕੀਤਾ ਉਸ ਨੂੰ ਕਰਕੇ ਦਿਖਾਤਾ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੇ ਓਟ ਆਸਰੇ ਨਾਲ। ਮੈਂ ਹੁਣ ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ, ਤੁਸੀਂ ਅੱਜ ਤੱਕ ਸਾਥ ਨਹੀਂ ਦਿੱਤਾ, ਤੁਹਾਡਾ ਧੰਨਵਾਦ, ਕੋਈ ਗੱਲ ਨਹੀਂ, ਲੇਕਿਨ ਅੱਜ ਆਪਣਾ ਜਿਹੜਾ ਬੇਅਦਬੀਆਂ ਰੋਕੂ ਬਿੱਲ ਹੈ ਉਹ ਸਿਖਰ ਤੇ ਹੈ
ਜੀ।
ਅੱਜ ਸਾਥ ਦੇ ਦਿਓ। ਜੇ ਅੱਜ ਸਾਰੀ ਸਿੱਖ ਸੰਗਤ ਸਾਥ ਦੇ ਦੂਗੀ ਤਾਂ ਇਹ ਕਾਨੂੰਨ ਨੂੰ ਲਾਗੂ ਵੀ ਹੋ ਜਾਊਗਾ, ਇਹਨੂੰ ਵਿਧਾਨ ਸਭਾ ਚ ਪਾਸ ਵੀ ਕਰ ਦੇਣਗੇ, ਸਭ ਕੁਝ ਇੱਕ ਹੋ ਜਾਊਗਾ। ਜਦੋਂ ਆਪਾਂ ਆਪਣੀ ਜ਼ਮੀਨਾਂ ਪਿੱਛੇ ਲੜ ਸਕਦੇ ਹਾਂ।
ਜੀ
ਮੇਰੀਆਂ ਕੁਝ ਬੇਨਤੀਆਂ ਨੇ ਆਵਾਮ ਨੂੰ
ਜੀ,
ਸਾਰੇ ਧਰਮਾਂ ਦੇ ਨੁਮਾਇੰਦਿਆਂ ਨੂੰ ਸਾਰੇ ਧਰਮਾਂ ਦੇ ਜਾਇਆਂ ਨੂੰ, ਮੁਸਲਮਾਨ ਭਰਾ, ਹਿੰਦੂ ਭਰਾ, ਈਸਾਈ ਭਰਾ, ਸਿੱਖ ਭਰਾ ਸਭ ਤੋਂ ਪਹਿਲਾਂ ਮੈਂ ਆਪਣੇ ਸਿੱਖ ਭਰਾਵਾਂ ਨੂੰ, ਆਪਣੇ ਪਰਿਵਾਰ ਨੂੰ ਹੀ ਬੇਨਤੀ ਕਰੂੰਗਾ
ਜੀ, ਜੀ। ਜੀ
ਮੈਂ ਜਥੇਦਾਰ ਗੜਗੱਜ ਸਾਹਿਬ ਨੂੰ ਸਭ ਤੋਂ ਪਹਿਲਾਂ ਬੇਨਤੀ ਕਰਦਾ, ਜਥੇਦਾਰ ਸਾਹਿਬ ਬੇਨਤੀ ਹੈ ਤੁਹਾਡੇ ਚਰਨਾਂ 'ਚ, ਕੁਰਸੀ ਤੇ ਬਹਿ ਕੇ ਬਿਆਨ ਦੇਣੇ ਬੜੇ ਸੌਖੇ ਐ, ਅਕਾਲੀ ਫੂਲਾ ਸਿੰਘ ਬਣ ਕੇ ਗਰਾਊਂਡ ਤੇ ਆਓ ਜੇ ਬੇਅਦਬੀਆਂ ਰੁਕਵਾਉਣੀਆਂ, ਨਹੀਂ ਦੋਸ਼ੀ ਪਾਏ ਜਾਓਗੇ। ਗੁਰਜੀਤ ਸਿੰਘ ਦੀ ਮੌਤ ਹੁੰਦੀ ਹੈ, ਕੱਲਾ ਸਰਕਾਰ ਤੇ ਦੋਸ਼ ਨਹੀਂ ਲੱਗੂਗਾ, ਜਥੇਦਾਰਾਂ ਤੇ ਵੀ ਲੱਗੂਗਾ, ਕਿਉਂਕਿ ਮੈਂ ਆਪਣੇ ਘਰ ਵਾਸਤੇ ਨਹੀਂ ਬੈਠਿਆ, ਮੈਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਰੁਕਵਾਉਣ ਵਾਸਤੇ ਬੈਠਾ। ਐਸਜੀਪੀਸੀ ਪ੍ਰਧਾਨ ਧਾਮੀ ਸਾਹਿਬ ਗਰਾਊਂਡ ਤੇ ਆਓ, ਕੁਰਸੀਆਂ ਤੇ ਬੈਠ ਕੇ ਬਿਆਨ ਨਾ ਜਾਰੀ ਕਰੋ ਵੀ ਹਾਂ ਕਾਨੂੰਨ ਚਾਹੀਦਾ, ਕਾਨੂੰਨ ਚਾਹੀਦਾ। ਮੈਨੂੰ ਵੀ ਪਤਾ ਸਭ ਦੀ ਭਾਵਨਾ ਇਹੀ ਹੈ ਵੀ ਕਾਨੂੰਨ ਚਾਹੀਦਾ, ਲੇਕਿਨ ਉਹਦੇ ਵਾਸਤੇ ਸਾਨੂੰ ਸਖਤ ਲੜਾਈ ਲੜਨੀ ਪੈਣੀ ਹੈ, ਅਜੇ ਲੜਾਈ ਬਾਕੀ ਹੈ। ਇਹ ਕਾਨੂੰਨ ਨੂੰ ਸਿਖਰ ਤੇ ਪਹੁੰਚਾ ਕੇ ਅਸੀਂ ਦੁਬਾਰੇ ਠੰਡੇ ਬਸਤੇ ਵਿੱਚ ਪਵਾਤਾ, ਫਿਰ ਸਾਡਾ ਸਿੱਖ ਕਹਾਉਣ ਦਾ ਵੀ ਕੋਈ ਫਰਜ਼ ਨਹੀਂ ਹੈਗਾ।
ਬਾਈ ਜੀ, ਤੁਸੀਂ ਬੜੇ ਜਜ਼ਬਾਤੀ ਜਿਹੜੇ ਹਮੇਸ਼ਾ ਵਿਚਾਰ ਰੱਖਦੇ ਹੋ, ਦਿਲ ਤੋਂ ਜਿਹੜੀ ਗੱਲ ਕਰਦੇ ਹੋ, ਤੇ ਮੁੱਖ ਮੰਤਰੀ ਸਾਹਿਬ ਨੇ ਵੀ ਉੱਥੇ ਕੁਝ ਇਹੋ ਜਿਹੀਆਂ ਗੱਲਾਂ ਕੀਤੀਆਂ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜਦੋਂ ਮੈਂ ਪਿੰਡ ਦੀਆਂ ਪੰਚਾਇਤਾਂ ਵਿੱਚ ਜਾਂਦਾ ਸੀ ਤਾਂ ਉੱਥੇ ਕੋਈ ਝਗੜਾ ਹੋ ਜਾਂਦਾ ਸੀ ਤਾਂ ਗੁਰੂ ਘਰ ਵੱਲ ਨੂੰ ਹੱਥ ਕਰਕੇ ਲੋਕ ਇਸ ਗੱਲ ਦੀ ਗਵਾਹੀ ਭਰ ਦਿੰਦੇ ਸੀ ਕਿ ਮੈਂ ਇਹ ਕੰਮ ਕੀਤਾ ਜਾਂ ਮੈਂ ਇਹ ਕੰਮ ਨਹੀਂ ਕੀਤਾ। ਤੇ ਅੱਜ ਸਾਡੇ ਪਿਓ ਦੀ, ਸਾਡੀਆਂ ਪੰਜਾਬ ਦੀ ਸਟੇਟ ਜਿੱਥੇ ਬਾਣੀ ਰਚੀ ਗਈ ਉੱਥੇ ਹੀ ਬੇਪੱਤੀ ਹੋ ਰਹੀ ਆ, ਇਹ ਕਿੱਦਾਂ ਹੋ ਸਕਦਾ? ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀਆਂ ਵੀ ਗੱਲਾਂ ਆਪਣੇ ਵਰਗੀਆਂ ਲੱਗੀਆਂ ਜਜ਼ਬਾਤੀ?
ਗੱਲਾਂ ਉਹਨਾਂ ਦੀਆਂ ਬੜੀਆਂ ਸੋਹਣੀਆਂ ਨੇ, ਕਹਿਣੀ ਕਰਨੀ 'ਚ ਫਰਕ ਬੜਾ ਹੁੰਦਾ। ਇੱਕ ਚਾਹੇ ਸਾਡਾ ਥਲੀ ਭਰਾ ਹੈ, ਚਾਹੇ ਤੁਸੀਂ ਹੋ, ਚਾਹੇ ਮੈਂ ਹਾਂ, ਚਾਹੇ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਹੈ, ਆਪਾਂ ਇਮੋਸ਼ਨਲ ਆ, ਗੁਰੂ ਪ੍ਰਤੀ ਇਮਾਨਦਾਰ ਆ, ਜੋ ਕਹਿੰਦੇ ਆ ਉਹ ਦਿਲੋਂ ਕਹਿੰਦੇ ਆ, ਜ਼ਬਾਨ ਨਾਲ ਨਹੀਂ ਕਹਿੰਦੇ ਲੇਕਿਨ ਕਹਿਣੀ ਕਰਨੀ ਦੇ ਵਿੱਚ ਫਰਕ ਬਹੁਤ ਹੈ।
ਜੀ।
ਮੁੱਖ ਮੰਤਰੀ ਸਾਹਿਬ ਐਕਟਰ ਨੇ, ਐਕਟਿੰਗ ਬੜੀ ਤਕੜੀ ਕਰਦੇ ਆ, ਠੀਕ ਹੈ ਜੀ, ਲੇਕਿਨ ਕਹਿਣੀ ਕਰਨੀ ਦੇ ਵਿੱਚ ਉਹਨਾਂ ਨੇ ਫਰਕ ਪਾਤਾ, 6 ਮਹੀਨਿਆਂ ਦਾ ਲੰਮਾ ਸਮਾਂ ਪਾਤਾ। ਮੈਂ ਉਹਨਾਂ ਤੇ ਭਰੋਸਾ ਕਰ ਲਾਂਗਾ, ਮਹੀਨੇ ਦਾ ਟਾਈਮ ਪਾਉਣ ਦੇ ਕੋਈ ਚੱਕਰ ਨਹੀਂ ਸੀ, 2 ਮਹੀਨਿਆਂ ਦਾ ਪਾ ਲਾਂਦੇ, ਜਿੱਥੇ ਮੈਂ 10ਵਾਂ ਮਹੀਨਾ ਚੱਲ ਰਿਹਾ ਹੁਣ, ਮੈਂ ਹੋਰ 2 ਮਹੀਨੇ ਕੋਈ ਚੱਕਰ ਨਹੀਂ ਬਹਿ ਜਾਂਦਾ, ਮੈਨੂੰ ਆਸ ਤਾਂ ਹੁੰਦੀ ਨਾ। ਲੇਕਿਨ 6 ਮਹੀਨਿਆਂ ਦਾ ਠੰਡੇ ਬਸਤੇ ਵਿੱਚ ਪਾ ਕੇ ਉਹਨਾਂ ਨੇ ਸਾਬਤ ਕਰਤਾ ਵੀ ਇਹ ਕਾਨੂੰਨ ਦੁਬਾਰਾ ਫੇਰ ਉਵੇਂ ਘੱਟਾ ਖਾਊਗਾ ਜਿਵੇਂ ਪਹਿਲਾਂ ਵਾਲਾ ਕਾਨੂੰਨ ਘੱਟਾ ਖਾ ਰਿਹਾ।
ਪਰ ਉਹਨਾਂ ਨੇ ਇੱਕ ਗੱਲ ਕਹੀ ਜੀ ਉੱਥੇ ਕਿ ਜਦੋਂ ਇਹ ਕਾਨੂੰਨ ਇੱਕ ਵਾਰ ਬਣ ਗਿਆ ਤਾਂ ਇਹ ਸਦੀਆਂ ਤੱਕ ਰਹਿਣਾ, ਇਹਦੇ ਦਾਇਰੇ ਵਿੱਚ ਆ ਕੇ ਕਿਸੇ ਨਾਲ ਕਿਸੇ ਤਰ੍ਹਾਂ ਦੀ ਕੋਈ ਬੇਇਨਸਾਫੀ ਨਾ ਹੋਵੇ, ਕੋਈ ਕੱਚ ਪਿੱਲ ਨਾ ਰਹਿ ਜਾਏ, ਕੋਈ ਕਮੀ ਨਾ ਰਹਿ ਜਾਏ, ਕੁਝ ਇੱਦਾਂ ਦੀ ਗੱਲ। ਇਸ ਕਰਕੇ ਇਹ ਜ਼ਰੂਰੀ ਹੈ, ਇਹ ਵਾਜਬ ਗੱਲ ਹੈ ਕਿ ਇਸ ਦੇ ਉੱਤੇ ਸਾਰਿਆਂ ਦੇ ਵਿਚਾਰ ਜਿਹੜੇ ਹੈਗੇ ਲਏ ਜਾਣ, ਭਾਵੇਂ ਵਿਰੋਧੀ ਧਿਰਾਂ ਦੇ ਜਿਹੜੇ ਨੇਤਾ ਹੈਗੇ ਉਹਨਾਂ ਦੀਆਂ ਵੀ ਉਸ ਕਮੇਟੀ ਦੇ ਵਿੱਚ, ਸਿਲੈਕਟ ਕਮੇਟੀ ਦੇ ਵਿੱਚ ਉਹਨਾਂ ਨੂੰ ਵੀ ਪਾਇਆ ਜਾਵੇ, ਕੁਝ ਬਾਹਰੀ ਲੋਕਾਂ ਨੂੰ ਵੀ ਜਿਹੜੇ ਵਿਸ਼ੇਸ਼ ਤੌਰ ਤੇ ਇਹਦੇ ਵਿੱਚ ਆਪਣੇ ਵਿਚਾਰ ਦੇ ਸਕਦੇ, ਉਹਨਾਂ ਨੂੰ ਵੀ ਵਿੱਚ ਪਾ ਲਿਆ ਜਾਵੇ ਤਾਂ ਕਿ ਪੂਰਨ ਸੰਤੁਸ਼ਟੀ ਹੋ ਜੇ ਕਿ ਜਿਹੜਾ ਕਾਨੂੰਨ ਹੈ ਉਹ ਜਿੱਥੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਊਗਾ, ਉੱਥੇ ਕਿਸੇ ਨਾਲ ਧੱਕਾ ਵੀ ਨਹੀਂ ਹੋਊਗਾ। ਇਹ ਗੱਲ ਤੁਹਾਨੂੰ ਕਿੰਨੀ ਕੁ ਜਾਇਜ਼ ਲੱਗਦੀ ਆ?
ਦੇਖੋ ਖਾਲਸਾ ਜੀ, ਮੈਂ ਹਰ ਇੱਕ ਗੱਲ ਨੂੰ ਸਹੀ ਮੰਨਦਾ। ਕਾਨੂੰਨ ਆਪਣੇ ਵਿੱਚ ਸਾਰੇ ਬੰਦਿਆਂ ਨੇ ਪੈ ਕੇ ਬਣਾਇਆ ਕਾਨੂੰਨ ਬੜਾ ਸਖਤ ਹੈ।
ਜੀ,
ਲੇਕਿਨ ਮੇਨ ਗੱਲ ਕੀ ਹੈ, ਜਿਹੜੀ ਰਾਏ ਦੀ ਗੱਲ ਆ ਗਈ ਨਾ, ਰਾਏ ਜਦੋਂ ਸਾਰੇ ਧਰਮਾਂ ਦੇ ਆਗੂ ਹੀ ਆਪਣੀ ਸਹਿਮਤੀ ਪ੍ਰਗਟਾ ਗਏ
ਜੀ,
ਤਾਂ ਚਲੋ ਠੀਕ ਹੈ, ਜੇ ਰਾਏ ਲੈਣੀ ਹੈ ਮਹੀਨੇ ਦਾ ਟਾਈਮ ਰੱਖ ਲਓ, 2 ਮਹੀਨਿਆਂ ਦਾ ਟਾਈਮ ਰੱਖ ਲਓ, 6 ਮਹੀਨਿਆਂ ਦਾ ਕਿਹੜਾ ਟਾਈਮ ਹੈ ਜੀ? ਜਦੋਂ ਤੁਸੀਂ ਇੱਕ ਚੀਜ਼ ਦੇਖੋ, ਇਹਨਾਂ ਦੇ 3.5 ਸਾਲ ਲੰਘ ਗਏ। 3.5 ਸਾਲ ਦੇ ਵਿੱਚ ਮੈਨੂੰ ਲੱਗਦਾ ਵੀ 200 ਤੋਂ ਲੈ ਕੇ 250 ਬੇਅਦਬੀ ਹੋ ਗਈ। ਉਹਦਾ ਜ਼ਿੰਮੇਵਾਰ ਕੌਣ ਹੈ? ਆਉਣ ਵਾਲੇ ਸਮੇਂ ਦੇ ਵਿੱਚ ਕੱਲ ਤੋਂ ਲੈ ਕੇ 6 ਮਹੀਨਿਆਂ ਦਾ ਟਾਈਮ ਤਾਂ ਇਹਨਾਂ ਨੇ ਸਿਰਫ ਸਿਲੈਕਟ ਕਮੇਟੀ ਨੂੰ ਭੇਜਿਆ ਰਾਏ ਲੈਣ ਵਾਸਤੇ, ਉਦੋਂ ਅੱਗੇ ਕਿੰਨਾ ਟਾਈਮ ਲੱਗਦਾ? ਫਿਰ ਇਹ ਵਿਧਾਨ ਸਭਾ ਚੋਂ ਪਾਸ ਹੋਣਾ, ਫਿਰ ਇਹ ਜਾਣਾ ਰਾਜਪਾਲ ਦੇ ਕੋਲ
ਜੀ।
ਫਿਰ ਰਾਜਪਾਲ ਕਿੰਨਾ ਟਾਈਮ ਖਾਊਗਾ? ਉਸ ਸਮੇਂ ਦੇ ਵਿੱਚ ਜਿੰਨੀਆਂ ਬੇਅਦਬੀਆਂ ਹੋਈਆਂ ਹੋਣਗੀਆਂ ਉਹਦੀ ਜ਼ਿੰਮੇਵਾਰੀ ਚੱਕਦੇ ਨੇ ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ ਜ਼ਿੰਮੇਵਾਰੀ ਚੱਕ ਲੈਣ, ਮੈਂ ਥੱਲੇ ਆ ਜਾਣਾ।
ਭਰੋਸਾ ਕਰ ਲਓਗੇ ਫਿਰ ਉਹਨਾਂ ਸ਼ਬਦਾਂ ਦੇ ਉੱਤੇ? ਭਰੋਸਾ ਕਰ ਲਓਗੇ ਜੇਕਰ ਉਹ ਜ਼ਿੰਮੇਵਾਰੀ ਚੱਕਦੇ ਆ ਜੀ?
ਇਹ ਬਹੁਤ ਵੱਡੀ ਗੱਲ ਹੈ ਜੀ। ਜੇ ਭਰੋਸਾ, ਜੇ ਐਡੀ ਬੜੀ ਉਹ ਗੱਲ ਦੀ ਜ਼ਿੰਮੇਵਾਰੀ ਲੈ ਲੈਣ ਤਾਂ ਜਾਂ ਪੂਰਾ ਕਰਨਾ ਪਊ, ਨਹੀਂ ਮਿੱਟੀ 'ਚ ਰੁਲ ਜਾਣਗੇ, ਗੁਰੂ ਸਾਹਿਬ ਨੇ ਬਖਸ਼ਣਾ ਨਹੀਂ। ਇਹ ਬਹੁਤ ਵੱਡੀ ਗੱਲ ਹੈ।
ਬਾਈ ਜੀ, ਤੁਹਾਨੂੰ ਬਹੁਤ ਲੋਕਾਂ ਨੇ ਜਜ਼ਬਾਤੀ ਕਿਹਾ ਜਾਂ ਕਿਹਾ ਵੀ ਕਿਉਂ ਉੱਤੇ ਚੜ੍ਹ ਗਿਆ, ਬੜੀਆਂ ਗੱਲਾਂ ਹੋਈਆਂ, ਚਰਚਾਵਾਂ ਬਹੁਤ ਇਸ ਗੱਲ ਦੇ ਉੱਤੇ ਵੀ ਚੱਲੀਆਂ। ਪਰ ਹੁਣ ਇੱਕ ਸਵਾਲ ਇਹ ਹੈ ਕਿ ਤੁਹਾਨੂੰ ਕਿਤੇ ਇੱਦਾਂ ਦਾ ਕੋਈ ਇਤਰਾਜ਼ ਤਾਂ ਨਹੀਂ ਕਿ ਟਾਵਰ ਦੇ ਉੱਤੇ ਮੈਂ ਚੜ੍ਹਿਆ ਰਿਹਾ ਪਰ ਆਮ ਆਦਮੀ ਪਾਰਟੀ ਨੇ ਜਾਂ ਸਰਕਾਰ ਨੇ ਜਾਂ ਸਦਨ ਦੇ ਵਿੱਚ ਮੇਰਾ ਤਾਂ ਕੋਈ ਜ਼ਿਕਰ ਹੀ ਨਹੀਂ ਹੋਇਆ, ਮੇਰਾ ਨਾਂ ਹੀ ਨਹੀਂ ਲਿਆ ਗਿਆ, ਕ੍ਰੈਡਿਟ ਕੋਈ ਹੋਰ ਹੀ ਲੈ ਜਾਊਗਾ? ਕਹਿਣ ਵਾਲੇ ਇਹ ਗੱਲ ਕਹਿਣਗੇ।
ਬਾਈ ਜੀ, ਮੈਂ ਇੱਕ ਨਾ ਵਾਅਦਾ ਕੀਤਾ ਹੋਇਆ ਸਰਕਾਰ ਨਾਲ, ਮੈਂ ਅੱਜ ਵੀ ਉਹਨਾਂ ਦੇ ਨੁਮਾਇੰਦਿਆਂ ਨੂੰ ਕਿਹਾ
ਜੀ,
ਗੁਰਜੀਤ ਸਿੰਘ ਨੂੰ ਨਾਮ ਦੀ ਲੋੜ ਨਹੀਂ। ਮੈਨੂੰ ਕਦੇ ਸੋਸ਼ਲ ਮੀਡੀਆ ਤੇ ਦੇਖਿਆ? ਪਹਿਲਾਂ ਮੈਂ ਕਰਦਾ ਰਿਹਾ ਸ਼ੁਰੂ ਤੋਂ ਹੀ, ਹਰ ਇੱਕ ਮੋਰਚੇ ਵਿੱਚ ਵੀ ਜਾਂਦਾ ਰਿਹਾ, ਹਰ ਇੱਕ ਜਗ੍ਹਾ ਮੈਂ ਧੱਕੇ ਖਾਂਦਾ ਰਿਹਾ, ਲੇਕਿਨ ਮੈਂ ਗੁਪਤ ਰਹਿੰਦਾ ਸੀ ਮੈਨੂੰ ਮਸ਼ਹੂਰੀ ਦੀ ਲੋੜ ਨਹੀਂ ਹੈਗੀ।
ਜੀ।
ਮੈਂ ਅਸਲ ਉਹ ਸੱਚਖੰਡ ਦੇ ਵਿੱਚ ਆਪਣੀ ਹਾਜ਼ਰੀ ਲਵਾਉਣਾ ਚਾਹੁੰਦਾ। ਥਲੀ ਸਾਹਿਬ ਨੂੰ ਪੁੱਛ ਲਿਓ, ਮੈਂ ਇਹ ਕਿਹਾ ਸੀ ਥੱਲੇ ਵਾਲੇ ਨੁਮਾਇੰਦਿਆਂ ਨੂੰ ਵੀ ਮੇਰੀਆਂ ਫੋਟੋਆਂ ਲਾ ਦਿਓ, ਮੈਨੂੰ ਮਸ਼ਹੂਰ ਨਾ ਕਰੋ। ਮੇਰੀ ਔਕਾਤ ਨਹੀਂ ਹੈਗੀ ਇੱਥੇ ਬੈਠਣ ਦੀ, ਮੇਰੀ ਔਕਾਤ ਇੰਨਾ ਲੰਮਾ ਸਮਾਂ ਉਰੇ ਕੱਟਣ ਦੀ ਹੈ ਨਹੀਂ ਇਹ ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਹੈ।
ਜੀ।
ਤੁਸੀਂ ਮੇਰਾ ਚਿਹਰਾ ਦੇਖ ਲਓ, ਮੈਨੂੰ ਜੇ ਮੈਂ ਬਿਮਾਰੀਆਂ ਗਿਣਾਦਾ ਜੋ ਟੈਸਟਾਂ ਦੇ ਵਿੱਚ ਆਈਆਂ ਨੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ। ਮੇਰਾ ਚਿਹਰਾ ਅੱਜ ਵੀ ਲਾਲ ਪਿਆ
ਜੀ।
ਪੇਟ ਮੇਰਾ ਫੁੱਲਿਆ ਪਿਆ, ਬਲੱਡ ਮੇਰੇ ਚੱਲਦਾ ਹੈ, ਦੋ ਵਾਰੀ ਬਾਥਰੂਮ ਬੈਠਾ ਦੋ ਵਾਰੀ ਬਲੱਡ ਆਉਂਦਾ, ਤਿੰਨ ਵਾਰੀ ਬੈਠਾ ਤਿੰਨ ਵਾਰੀ ਉਹ ਆਉਂਦਾ। ਕਦੇ ਪੇਟ 'ਚ ਦਰਦ, ਲੱਤਾਂ ਮੇਰੀਆਂ ਜਵਾਬ ਦੇ ਗਈਆਂ, ਮਾੜਾ ਮੋਟਾ ਮੈਂ ਚੱਕ ਕੇ ਹਿਲਾ ਲਾ ਹਿਲਾ ਲਾ ਮੈਨੂੰ ਕ੍ਰੈਡਿਟ ਦੀ ਵੀਰੇ ਲੋੜ ਨਹੀਂ ਹੈਗੀ।
ਜੀ।
ਮੈਂ ਅੱਜ ਉਹਨਾਂ ਨੂੰ ਨੁਮਾਇੰਦਿਆਂ ਨੂੰ ਇਹ ਗੱਲ ਕਹੀ ਹੈ, ਤੁਸੀਂ ਇਹਨੂੰ ਛੇਤੀ ਤੋਂ ਛੇਤੀ ਕਾਨੂੰਨ ਨੂੰ ਲਾਗੂ ਕਰਾਓ। ਮੈਨੂੰ ਤੁਸੀਂ ਮੇਰੇ ਮੂੰਹ ਤੇ ਕਾਲਾ ਕੱਪੜਾ ਪਾ ਕੇ ਟਾਵਰ ਤੋਂ ਲਾਹ ਲਿਓ, ਮੈਂ ਆਪ ਇਜਾਜ਼ਤ ਦਊਂਗਾ। ਮੈਨੂੰ ਸਿੱਧਾ ਜੇਲ੍ਹ 'ਚ ਲੈ ਜਾਓ ਭਰਾ, ਨਾ ਮੈਂ ਜੇਲ੍ਹ ਤੋਂ ਡਰਦਾ, ਜਦੋਂ ਤੱਕ ਮੈਂ ਮਰਦਾ ਨਹੀਂ ਉਦੋਂ ਤੱਕ ਜੇਲ੍ਹ 'ਚ ਰੱਖ ਲਿਓ, ਪਰ ਮੈਨੂੰ ਬੇਅਦਬੀਆਂ ਬੰਦ ਚਾਹੀਦੀਆਂ ਨੇ, ਮੈਂ ਉਹ ਬਰਦਾਸ਼ਤ ਨਹੀਂ ਕਰ ਸਕਦਾ।
ਬਿਲਕੁਲ। ਤੇ ਹੁਣ ਇਹ ਮੋਰਚਾ ਜੇਕਰ 6 ਮਹੀਨੇ ਦਾ ਸਮਾਂ ਪੈ ਗਿਆ ਤਾਂ 6 ਮਹੀਨੇ ਜਾਰੀ ਰਹੂਗਾ ਜਾਂ ਕੋਈ ਭਰੋਸਾ ਜਾਂ ਕੋਈ ਇਹੋ ਜਿਹੀ ਗੱਲ ਜਿਹੜੀ ਹੈਗੀ ਆ, ਜਾਂ ਤੁਸੀਂ ਕਿਹਾ ਕਿ ਭਰੋਸਾ ਦੇਣ ਕੋਈ ਤੁਹਾਨੂੰ ਜਿਹੜੀ ਹੈਗੀ ਉੱਥੋਂ ਉਤਾਰ ਸਕਦੀ, ਕਿਸ ਤਰ੍ਹਾਂ ਕੀ ਹੋਊਗਾ ਜੀ ਹੁਣ?
ਮੁੱਖ ਮੰਤਰੀ, ਉਹਦੀ ਟੀਮ, ਕੈਬਨਿਟ ਮੰਤਰੀ ਜੋ ਵੀ ਹੈਗਾ ਉਹਨਾਂ ਦਾ ਕੈਬਨਿਟ ਜੋ ਵੀ ਹੈਗੀ, ਉਹ ਸਾਰੀ ਆਵਾਮ ਦੇ ਵਿੱਚ ਇੱਕ ਜ਼ਬਾਨ ਕਰੇ ਵੀ ਜੇ ਅੱਜ ਤੋਂ ਬਾਅਦ ਕੋਈ ਬੇਅਦਬੀ ਹੋਈ ਤਾਂ ਉਹਦੇ ਜ਼ਿੰਮੇਵਾਰ ਅਸੀਂ ਆ, ਜਦੋਂ ਤੱਕ ਕਾਨੂੰਨ ਲਾਗੂ ਨਹੀਂ ਹੁੰਦਾ।
ਜੀ।
ਮੈਂ ਇੱਕ ਸੈਕਿੰਡ ਚ ਥੱਲੇ ਆ ਜਾਊਂ। ਠੀਕ ਹੈ ਜੀ, ਜ਼ਿੰਮੇਵਾਰੀ ਚੱਕਣ।
ਠੀਕ ਹੈ।
ਸਵਾਦ ਤਾਂ ਫੇਰ ਹੈ ਨਾ, ਝੂਠੀਆਂ ਗੱਲਾਂ ਨਾਲ ਤਾਂ ਕੋਈ ਫਾਇਦਾ ਹੀ ਨਹੀਂ। ਮੈਂ ਉਹ ਨਹੀਂ ਚਾਹੁੰਦਾ ਮੈਂ ਕਲੰਕ ਲਵਾਂ, ਜਿਵੇਂ ਆਪਾਂ ਕਿਸਾਨਾਂ ਨੂੰ ਅੱਜ ਤੱਕ ਮਿਹਣੇ ਮਾਰਦੇ ਹਾਂ
ਜੀ।
ਉਹਨਾਂ ਨੇ ਸਾਲ ਸਵਾ ਸਾਲ ਸੰਘਰਸ਼ ਲੜਿਆ, ਤਿੰਨੇ ਕਾਲੇ ਕਾਨੂੰਨ ਵਾਪਸ ਕਰਾਏ, ਤਿੰਨ ਤੇ ਕਿੰਨੇ ਤੇ, ਤੇ ਉਹ ਵਾਪਸ ਕਰਾਉਣ ਤੋਂ ਬਾਅਦ ਉਹਨਾਂ ਨੇ ਇੱਕ ਸੈਕਿੰਡ ਤੋਂ ਪਹਿਲਾਂ ਉੱਥੋਂ ਭੱਜਣਾ ਸ਼ੁਰੂ ਕਰਤਾ। ਆਪਾਂ ਅੱਜ ਤੱਕ ਕਹਿੰਦੇ ਆ ਵੀ ਜੇ ਉਹ ਹੋਰ 2-4 ਮਹੀਨੇ ਉੱਥੇ ਬਹਿ ਜਾਂਦੇ ਬਹੁਤ ਕੁਝ ਲੈ ਕੇ ਆਉਂਦੇ
ਜੀ।
ਬਾਈ ਜੀ, ਮੈਂ ਉਹ ਕਲੰਕ ਨਹੀਂ ਲੈਣਾ ਚਾਹੁੰਦਾ। 9 ਮਹੀਨੇ 9.5 ਮਹੀਨਿਆਂ ਦਾ ਸੰਘਰਸ਼ ਲੜ ਕੇ ਅੱਜ ਮੈਂ ਆਪਦੀ ਸਿਹਤ ਨੂੰ ਬਚਾਉਣ ਦਾ ਮਾਰਾ ਮੈਂ ਥੱਲੇ ਵਗ ਜਾ। ਕਰਨੀ ਕੀ ਆਪਾਂ ਸਿਹਤ, ਸਤਨਾਮ ਸਿੰਘ ਜੀ? ਆਪਾਂ ਜ਼ਿੰਦਗੀ ਕਰਨੀ ਕੀ ਹੈ ਜੇ ਅਸੀਂ ਗੁਰੂ ਵਾਸਤੇ ਅਸੀਂ ਸੰਘਰਸ਼ ਨਹੀਂ ਲੜ ਸਕਦੇ, ਫਿਰ ਸਾਡਾ ਸਿੱਖ ਕਹਾਉਣ ਦਾ ਕੀ ਫਾਇਦਾ?
ਜੀ, ਬਹੁਤ ਸ਼ੁਕਰੀਆ।
ਗੱਲਾਂ ਤਾਂ ਬਹੁਤ ਨੇ, ਪਰ ਗੁਰਜੀਤ ਸਿੰਘ ਮਰਦੇ ਦਮ ਤੱਕ ਆਪਦਾ ਸੰਘਰਸ਼ ਲੜਦਾ ਰਹੂਗਾ। ਨਾ ਮੈਨੂੰ ਕ੍ਰੈਡਿਟ ਦੀ ਲੋੜ ਹੈ, ਪੈਸੇ ਤਾਂ ਉਹਦੇ 2-200 ਕਰੋੜ ਦੇ ਵੀ ਲਾਲਚ ਆ ਗਏ। ਸਤਨਾਮ ਸਿੰਘ ਜੀ, 2-200 ਕਰੋੜ ਦੇ ਵੀ ਲਾਲਚ ਆ ਗਏ।
ਜੀ। ਤੁਹਾਨੂੰ ਆਫਰਾਂ ਆਈਆਂ?
ਹਾਂਜੀ ਆਈਆਂ, ਠੋਕ ਕੇ ਆਈਆਂ। ਪਰ ਗੁਰਜੀਤ ਸਿੰਘ ਨਾ ਤਾਂ ਬਕਿਆਊ ਹੈ, ਨਾ ਕਿਸ ਤੋਂ ਪੈਸੇ ਇਕੱਠੇ ਕਰੇ ਨੇ। ਮੈਂ ਚੈਲੰਜ ਕਰਕੇ ਕਹਿਣਾ, ਜੇ ਕੋਈ ਇੱਕ ਨਵੇਂ ਪੈਸੇ ਦਾ ਵੀ ਕੋਈ ਕਹਿ ਦੇ ਵੀ ਹਾਂ ਭਾਈ ਗੁਰਜੀਤ ਸਿੰਘ ਨੇ ਸਾਡੇ ਤੋਂ ਪੈਸੇ ਮੰਗੇ ਨੇ ਜਾਂ ਅਸੀਂ ਉਹਨੂੰ ਭੇਜੇ ਨੇ, ਤਾਂ ਗਲ ਕਟਾਊਂਗਾ ਥੱਲੇ ਉਤਰ ਕੇ।
ਜੀ।
ਮੈਂ ਬਿਨਾਂ ਗਰੰਟੀ ਤੋਂ ਹੀ ਥੱਲੇ ਉਤਰੂੰਗਾ, ਗਲ ਕਟਾਊਂਗਾ ਥੱਲੇ।
ਜੀ, ਬਹੁਤ ਸ਼ੁਕਰੀਆ ਤੁਸੀਂ ਆਪਣਾ ਸਮਾਂ ਦਿੱਤਾ ਤੇ ਪ੍ਰਮਾਤਮਾ ਕਰੇ ਜੀ।
ਚਾਰ ਗੱਲਾਂ ਬਾਈ ਜੀ ਹਜੇ ਮੈਂ ਸੰਗਤ ਨੂੰ ਕਹਿਣੀਆਂ ਨੇ।
ਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਆਪਾਂ ਪੰਜਾਬ ਲੈਵਲ ਦਾ ਵੱਡਾ ਇਕੱਠ ਰੱਖ ਰਹੇ ਹਾਂ।
ਜੀ।
ਉਹ ਡੇਟ ਆਪਾਂ ਦੁਬਾਰਾ ਇੰਟਰਵਿਊ ਕਰਾਂਗੇ ਤੁਹਾਡੇ ਨਾਲ।
ਜੀ।
ਠੀਕ ਹੈ ਜੀ।
ਹੂੰ।
ਤਾਂ ਤੁਸੀਂ ਭਰਾਵੋ ਗੱਡ ਕੇ ਸਾਥ ਦਿੱਤਾ, ਥਲੀ ਸਾਹਿਬ ਦਾ, ਸੋਡਾ, ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਹੈ।
ਜੀ।
ਸੂਰਮਿਆਂ ਦੇ ਨਾਲ ਸੂਰਮੇ ਹੀ ਖੜਦੇ ਹੁੰਦੇ ਨੇ, ਦੋਗਲੇ ਜਾਂ ਦਿਖਾਵੇ ਵਾਲੇ ਨਹੀਂ ਖੜਦੇ ਹੁੰਦੇ।
ਹੂੰ।
ਇਹ ਲੜਾਈ ਹੈ ਜਿਹੜੀ, ਇਹ ਬੜੀ ਹੀ ਜਿਵੇਂ ਕਹਿੰਦੇ ਆ ਵੀ ਬਲਦੀ ਅੱਗ ਹੈ। ਇਹ ਬਲਦੀ ਅੱਗ ਦੇ ਵਿੱਚ ਕੋਈ ਛਾਲ ਮਾਰ ਸਕਦਾ।
ਹੂੰ।
ਬਥੇਰੇ ਆਏ, ਬਥੇਰੇ ਭੱਜੇ ਸਾਥ ਛੱਡ ਕੇ, ਕਹਾਉਂਦੇ ਆਪਣੇ ਆਪ ਨੂੰ ਸ਼ਹੀਦਾਂ ਦੇ ਪਰਿਵਾਰਾਂ ਦੇ ਵਿੱਚੋਂ ਸੀ, ਕਹਾਉਂਦੇ ਆਪਣੇ ਆਪ ਨੂੰ ਅੰਮ੍ਰਿਤਧਾਰੀ ਸੀ, ਲੇਕਿਨ ਮੈਦਾਨ ਛੱਡ ਕੇ ਭੱਜ ਗਏ। ਚਲੋ ਗੁਰੂ ਸਾਹਿਬ ਉਹਨਾਂ ਦੀ ਭਲੀ ਕਰੇ। ਹੁਣ ਮੈਂ ਸਿੱਖ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਭਾਈ, ਸੰਪਰਦਾਵਾਂ ਨੂੰ, ਬਾਬਿਆਂ ਨੂੰ, ਸਭ ਨੂੰ, ਤੁਸੀਂ ਅੱਜ ਤੱਕ ਸਾਥ ਨਹੀਂ ਦਿੱਤਾ, ਤੁਹਾਡਾ ਧੰਨਵਾਦ, ਕੋਈ ਗੱਲ ਨਹੀਂ। ਪਰ ਮੈਂ ਅੱਜ ਹੱਥ ਜੋੜ ਕੇ ਬੇਨਤੀ ਕਰਦਾ, ਜਿਹੜੀ ਵੀ ਡੇਟ ਮੋਰਚੇ ਦੇ ਵਿੱਚੋਂ ਇਕੱਠ ਦੀ ਦੇਵਾਂਗੇ, ਇੱਕ ਵੱਡਾ ਇਕੱਠ ਕਰਕੇ ਕੋਈ ਸਖਤ ਫੈਸਲਾ ਲੈ ਲਓ ਜਿਹੜਾ ਆਪਾਂ ਇਹ ਕਾਨੂੰਨ ਨੂੰ ਲਾਗੂ ਕਰਾ ਸਕੀਏ। ਤੁਸੀਂ ਇਕੱਠੇ ਹੋ ਕੇ ਇੱਕ ਵਾਰੀ ਕਹਿ ਦਿਓ ਵੀ ਗੁਰਜੀਤ ਸਿੰਘ ਤੇਰੇ ਮੋਢੇ ਦੀ, ਤੇਰੇ ਖੂਨ ਦੀ ਲੋੜ ਹੈ, ਇੱਕ ਸੈਕਿੰਡ ਤੋਂ ਪਹਿਲਾਂ ਤੁਹਾਨੂੰ ਤੁਪਕਾ ਤੁਪਕਾ ਖੂਨ ਦਾ ਥੱਲੇ ਮਿਲੂਗਾ ਮੇਰਾ। ਇਹ ਮੇਰੀ ਜ਼ਬਾਨ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ ਤੇ ਇਹ ਵੀ ਅਰਦਾਸ ਕਰਦੇ ਹਾਂ ਕਿ ਜੋ ਤੁਸੀਂ ਸੋਚਿਆ, ਜੇਕਰ ਸਰਕਾਰਾਂ ਹੁਣ ਬੇਅਦਬੀ ਕਾਨੂੰਨ ਬਣਾਉਣ ਵੱਲ ਤੁਰੀਆਂ ਤਾਂ ਤੁਹਾਨੂੰ ਕੋਈ ਵੀ ਅਜਿਹਾ ਸਖਤ ਕਦਮ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ ਚੁੱਕਣਾ ਪਵੇ, ਤੇ ਅਸੀਂ ਤੁਹਾਨੂੰ ਬੇਨਤੀ ਵੀ ਕਰਦੇ ਹਾਂ ਕਿ ਅਜਿਹੀ ਕੋਈ ਨੌਬਤ ਨਾ ਆਵੇ ਤੇ ਤੁਸੀਂ ਆਪਣੀ ਅੱਖੀਂ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਤੁਹਾਨੂੰ ਭਰੋਸਾ ਦਿੱਤਾ ਸੀ, ਤਾਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਭਰੋਸਾ ਸਹੀ ਹੋਵੇ ਤੇ ਤੁਸੀਂ ਆਪਣੇ ਅੱਖੀਂ ਕਾਨੂੰਨ ਬਣਦਾ ਦੇਖ ਕੇ ਆਰਾਮ ਦੇ ਨਾਲ ਥੱਲੇ ਆਓ ਤੇ ਤੰਦਰੁਸਤੀ ਦੇ ਨਾਲ ਆਪਣਾ ਅਗਲਾ ਜੀਵਨ ਜਿਓ ਜੀ। ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।